ਕੌਡੀ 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 ਕੌਡੀ।
ਲਾਸਟ ਕਬੱਡੀ ਫਰੰਦੀਪੁਰੀਆ ਗੋਪੀ ਤੇ ਮੋਟਰਸਾਈਕਲ। ਹੁਣ ਗਰਾਊਂਡ ਕਲੀਅਰ ਕਰ ਦਿਓ। ਰਣਜੋਤ ਸਰਪੰਚ, ਨਰਵੈਲ ਸਿੰਘ ਜੀ ਸਰਪੰਚ, ਪਲਵਿੰਦਰ ਸਿੰਘ ਜੀ ਆਲੂ ਵਾਲੀਆ। ਹੇ ਬੱਲੇ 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 ਪਟਾਕਾ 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 ਪਟਾਕਾ।
ਪਟਾਕਾ, ਇੱਥੇ ਰੱਖ। ਓਏ ਰੌਲਾ ਰੱਪਾ ਜਿਹਾ।
ਉਹ ਭੋਲਿਆ ਦੱਸ ਦੇ। ਹਾਏ ਓ ਰੱਬਾ, ਸੌ ਸੌ ਦੇ ਨੋਟ।
ਥੋੜਾ ਪਿਆਰ ਨਾਲ।
ਸੌ ਸੌ ਦੇ ਨੋਟ, ਹਾਏ ਓ ਰੱਬਾ।
ਪੈਸੇ
ਇਹ ਪਿਆਰ ਝਲਕਦਾ ਛਿੰਦਿਆ, ਇਹ ਯਾਰੀਆਂ ਝਲਕਦੀਆਂ, ਇਹ ਪਿਆਰ ਝਲਕਦਾ। ਇਹ ਪੰਜਾਂ ਪੰਜਾਂ ਦੇ ਨਹੀਂ, ਇਹ ਦਸਾਂ ਦਸਾਂ ਦੇ ਨਹੀਂ, ਇਹ ਸੌ ਸੌ ਦੇ ਨੋਟ ਹਵਾ ਦੇ ਵਿੱਚ ਉਡਾ।
ਆ ਗੁਰੂਆ, ਇਸ ਤਰ੍ਹਾਂ ਨਹੀਂ ਹੁੰਦੀ ਕਮੈਂਟਰੀ। ਗੱਲ ਸੁਣੋ ਮੇਰੇ ਵੀਰ, ਇਹ ਜੱਫਾ ਤੁੰਨ ਕੇ ਜੱਫਾ ਇਸ ਤਰ੍ਹਾਂ ਨਹੀਂ ਲਾਉਂਦਾ ਫਰਜ਼ ਹੈਗਾ। ਇਹ ਖਾੜਾ ਭੰਨ ਕੇ ਜੱਫਾ ਲਾਇਆ, ਇਹ ਜੱਫਾ ਨਹੀਂਗਾ, ਇਹ ਜੱਫਾ ਵੀਰ ਬਾਅਦ ਚ ਰੇਡ ਪੈ ਜੂਗੀ।
ਵੀਰ ਪਿਆਰ ਨਾਲ, ਪਿਆਰ ਨਾਲ, ਗੁਰਦੇਵ, ਗੁਰਦੇਵ ਪਿਆਰ ਨਾਲ, ਥੋੜਾ ਪਿਆਰ ਨਾਲ ਵੀਰ ਜੀ, ਥੋੜਾ ਪਿਆਰ ਨਾਲ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।